ਨੰਗਲ ਸ਼ਹਿਰ ਦੇ ਇੱਕ ਬਹੁਤ ਇੰਪੋਰਟੈਂਟ ਮਸਲੇ ਦੇ ਬਾਰੇ ਆਪ ਸਭ ਦੇ ਨਾਲ ਜਿਹੜਾ ਹੈ ਇਹ ਵੀਡੀਓ ਸਾਂਝੀ ਕਰ ਰਿਹਾ ਹਾਂ। ਸਾਡਾ ਨੰਗਲ ਸ਼ਹਿਰ, ਉਹ ਬਹੁਤ ਪਿਆਰਾ ਸ਼ਹਿਰ, ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਸੋਹਣਾ ਸ਼ਹਿਰ, ਜਿਸ ਨੂੰ ਬਚਾਉਣ ਦੀ, ਜਿਸ ਨੂੰ ਦੁਬਾਰਾ ਜਿੱਥੇ ਰੌਣਕਾਂ ਲਾਉਣ ਦੀ ਅਸੀਂ ਪਿਛਲੇ 3.5 ਸਾਲਾਂ 'ਚ ਹਰ ਮੁਮਕਿਨ ਪ੍ਰਯਾਸ ਕੀਤਾ ਹੈ। ਉੱਥੇ ਉਸ ਸ਼ਹਿਰ ਦੀ ਜੋ ਦਿੱਕਤ ਹੈ, ਉਹ ਸਭ ਤੋਂ ਵੱਡੀ ਪ੍ਰੋਬਲਮ ਉਹ ਇਹ ਹੈ ਕਿ ਸ਼ਹਿਰ ਦੀ ਜਿਹੜੀ ਮੇਨ ਜ਼ਮੀਨ ਹੈ, ਉਹ NFL ਤੇ BBMB ਉਸ ਦੇ ਉੱਤੇ ਆਪਣਾ ਕਲੇਮ ਰੱਖਦੇ ਨੇ। ਤੇ ਖਾਸ ਕਰਕੇ ਜਿਹੜਾ ਸਾਡਾ ਮੇਨ ਮਾਰਕੀਟ ਹੈ, ਕਿਲਨ ਏਰੀਆ ਹੈ, ਅੱਡਾ ਮਾਰਕੀਟ ਹੈ, ਪਹਾੜੀ ਮਾਰਕੀਟ ਹੈ, ਇਹ ਸਾਰਾ ਏਰੀਆ ਸ਼ਹਿਰ ਦੀ ਜਾਨ ਹੈ। ਤੇ ਲਗਾਤਾਰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ BBMB ਵੱਲੋਂ ਉੱਥੇ ਦੇ ਜਿਹੜੇ ਸਾਡੇ ਬਾਸ਼ਿੰਦੇ ਨੇ, ਸਾਡੇ ਰੈਜ਼ੀਡੈਂਟਸ ਨੂੰ ਤੰਗ ਕੀਤਾ ਜਾ ਰਿਹਾ। ਪਿਛਲੇ ਕੁਝ ਦਿਨਾਂ ਦੇ ਵਿੱਚ ਮੈਂ ਆਪਣੇ ਬਜ਼ੁਰਗਾਂ ਨੂੰ, ਮੇਨ ਮਾਰਕੀਟ ਦੇ ਦੁਕਾਨਦਾਰਾਂ ਨੂੰ, ਕਿਲਨ ਏਰੀਆ ਦੇ ਬਜ਼ੁਰਗਾਂ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹ ਬਹੁਤ ਚਿੰਤਾ ਉਹਨਾਂ ਦੇ, ਉਹ ਕਹਿੰਦੇ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ, ਕਈ ਦਸ਼ਕਾਂ ਤੋਂ ਅਸੀਂ ਹਰ ਵੇਲੇ ਡਰ ਦੇ ਵਿੱਚ, ਹਰ ਵੇਲੇ ਸਹਿਮ ਦੇ ਵਿੱਚ ਇਹ ਜ਼ਿੰਦਗੀ ਜੀ ਰਹੇ ਹਾਂ ਕਿ ਕਦੋਂ ਪਤਾ ਨਹੀਂ ਸਾਡੀ ਛੱਤ ਖੋਹ ਲੂਗੀ, ਕਦੋਂ ਸਾਡਾ ਕਾਰੋਬਾਰ ਸਾਡੇ ਤੋਂ ਖੋਹ ਲਿਆ ਜਾਊਗਾ। ਆਪ ਸਭ ਨੇ ਮੇਰੀ ਡਿਊਟੀ ਲਾਈ ਹੈ, ਹੈ ਨਾ? ਮੈਂ ਤੁਹਾਡਾ ਬੇਟਾ ਹਾਂ, ਤੁਹਾਡਾ ਭਾਈ ਹਾਂ, ਆਪ ਸਭ ਨੇ ਮੇਰੀ ਡਿਊਟੀ ਲਾਈ ਹੈ। ਰੀਸੈਂਟਲੀ ਹਾਈ ਕੋਰਟ ਦਾ ਇੱਕ ਆਰਡਰ ਆਇਆ ਇੱਕ ਦੁਕਾਨ ਨੂੰ ਲੈ ਕੇ, ਉਸ ਤੋਂ ਬਾਅਦ ਵੀ ਪੈਨਿਕ ਹੋਰ ਵੱਧ ਗਿਆ। ਆਪਣੇ ਬੇਟੇ ਦੇ ਉੱਤੇ ਵਿਸ਼ਵਾਸ ਰੱਖੋ ਜੀ। ਅਸੀਂ, CM ਸਾਹਿਬ ਜਿੱਦਾਂ ਹੀ ਵਾਪਸ ਆਉਂਦੇ ਆ, ਨੰਗਲ ਦੇ ਇੱਕ ਰੈਜ਼ੀਡੈਂਟਸ ਦੀ ਟੀਮ ਨੂੰ ਲੈ ਕੇ CM ਸਾਹਿਬ ਨੂੰ ਮਿਲਣਗੇ। ਟੋਟਲ ਜਿਹੜੇ ਕਾਗਜ਼ ਹੈ, ਮੈਂ ਸਾਰਾ ਰਿਕਾਰਡ ਚੈੱਕ ਕਰਵਾ ਰਿਹਾ। ਟੋਟਲ ਜਿਹੜੀ ਫਰਦ ਹੈ, ਉਹ ਅੱਜ ਵੀ ਪੰਜਾਬ ਸਰਕਾਰ ਦੇ ਨਾਮ ਤੇ ਬੋਲ ਰਹੀ ਹੈ। ਸਿਰਫ ਮਿਸਮੈਨੇਜਮੈਂਟ ਕਰਕੇ, ਸਮੇਂ-ਸਮੇਂ ਦੇ ਉੱਤੇ ਸਹੀ ਪੈਰਵੀ ਨਾ ਹੋਣ ਕਰਕੇ ਅਸੀਂ ਆਪਣੀ ਜ਼ਮੀਨ ਜਿਹੜੀ ਹੈ, ਅੱਜ ਸਾਡੇ ਇਹ ਹਾਲਾਤ ਹੈ ਕਿ ਸਾਨੂੰ ਹਰ ਚੀਜ਼ ਲਈ NOC BBMB ਤੋਂ ਮੰਗਣੀ ਪੈ ਰਹੀ ਤੇ ਉਹ ਸਾਡੇ ਸਿਰ ਤੇ ਆ ਕੇ ਬਹਿ ਗਏ ਨੇ। ਇਸ ਸਾਰੀ ਚੀਜ਼ ਨੂੰ ਠੀਕ ਕਰਨ ਦੇ ਲਈ ਜਿੱਦਾਂ ਹੀ ਇੱਕ ਤਾਂ ਨੈਕਸਟ ਵੀਕ ਵੀ ਅਸੀਂ ਇੱਕ ਮੀਟਿੰਗ ਰੱਖਦੇ, ਜਿਹਦੇ ਵਿੱਚ ਪੰਜਾਬ ਦੇ ਜਿਹੜੇ ਟੌਪ ਅਫੀਸ਼ੀਅਲਸ ਹੈ ਉਹ ਸਾਰੇ ਹੋਣਗੇ, AG ਸਾਹਿਬ ਹੋਣਗੇ ਤੇ ਜਿੱਦਾਂ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਵਕਤ ਜਾਪਾਨ ਦੇ ਦੌਰੇ ਤੇ ਨੇ, ਵਾਪਸ ਆਉਂਦੇ ਨੇ, ਸਾਰੇ ਨੰਗਲ ਦੇ ਜਿਹੜੇ ਸਾਡੇ ਰੈਜ਼ੀਡੈਂਟਸ ਦੀ ਕਮੇਟੀ ਬਣਾ ਕੇ ਤੇ ਤੁਹਾਡੇ ਬੇਟੇ ਦਾ, ਤੁਹਾਡੇ ਪੁੱਤ ਦਾ, ਤੁਹਾਡੇ ਭਾਈ ਦਾ ਵਾਅਦਾ ਹੈ, ਜੋ ਮਰਜ਼ੀ ਕਰਨਾ ਪਵੇ ਇਸ ਦੁਨੀਆ ਦੇ ਉੱਤੇ, ਨੰਗਲ ਦੀ ਇੱਕ ਵੀ ਛੱਤ, ਇੱਕ ਵੀ ਦੁਕਾਨ ਦੀ ਜ਼ਿੰਮੇਵਾਰੀ ਮੇਰੀ ਹੈ। ਹਰ ਮੁਮਕਿਨ ਚੀਜ਼ ਹੈ ਨਾ, ਅਸੀਂ ਉਹ ਕਰਾਂਗੇ ਤੇ ਅਸੀਂ ਆਪਣੀ ਜਿਹੜੀ ਨੰਗਲ ਦੀ ਜਿਹੜੀ ਜ਼ਮੀਨ ਹੈ, ਉਹ ਵਾਪਸ ਆਪਣੇ ਰੈਜ਼ੀਡੈਂਟਸ ਨੂੰ, ਚਾਹੇ ਥਰੂ ਲੀਜ਼ ਜਾਂ ਜੋ ਵੀ, ਜਾਂ ਮੇਰੀ ਇੱਛਾ ਹੈ ਕਿ ਸਭ ਨੂੰ ਰਜਿਸਟਰੀਆਂ ਹੋਣ, ਅਸੀਂ ਇਸ ਮੈਕੈਨਿਜ਼ਮ ਦੇ ਉੱਤੇ ਕਰਾਂਗੇ। ਇਸ ਦੇ ਲਈ ਸਾਨੂੰ ਕੋਈ ਕੈਬਨਿਟ 'ਚ ਲੈ ਕੇ ਆਉਣਾ ਪਵੇ ਜਾਂ ਜਿਹੜਾ ਹੈ, ਕਿਉਂਕਿ ਇਹ ਪੰਜਾਬ ਸਰਕਾਰ ਦੀ ਹੀ ਮਲਕੀਅਤ ਹੈ ਤੇ BBMB ਨਜਾਇਜ਼ ਸਾਡੇ ਬੰਦਿਆਂ ਨੂੰ ਤੰਗ ਕਰ ਰਿਹਾ ਹੈ। ਇਸ ਹਫਤੇ ਵੀ ਇਹਦੇ 'ਚ ਮੀਟਿੰਗ ਰੱਖਾਂਗੇ ਤੇ ਫਿਰ ਉਸ ਤੋਂ ਨੈਕਸਟ ਵੀਕ ਜਿੱਦਾਂ ਹੀ CM ਸਾਹਿਬ ਆਉਂਦੇ ਆ, ਇੱਕ ਮੀਟਿੰਗ CM ਸਾਹਿਬ ਦੇ ਲੈਵਲ ਤੇ ਵੀ ਰੱਖਾਂਗੇ ਉਹਨਾਂ ਨੂੰ ਰਿਕੁਐਸਟ ਕਰਕੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਇਸ ਮਸਲੇ ਨੂੰ ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਤੇ ਪਰਮਾਨੈਂਟ ਸੋਲੂਸ਼ਨ ਵੀ ਲੱਭਾਂਗੇ। ਬਹੁਤ ਬਹੁਤ ਧੰਨਵਾਦ ਜੀ, ਨਮਸਤੇ। ਨੰਗਲ ਸ਼ਹਿਰ ਦੇ ਇੱਕ ਬਹੁਤ ਇੰਪੋਰਟੈਂਟ ਮਸਲੇ ਦੇ ਬਾਰੇ ਆਪ ਸਭ ਦੇ ਨਾਲ ਜਿਹੜਾ ਹੈ ਇਹ ਵੀਡੀਓ ਸਾਂਝੀ ਕਰ ਰਿਹਾ ਹਾਂ। ਸਾਡਾ ਨੰਗਲ ਸ਼ਹਿਰ, ਉਹ ਬਹੁਤ ਪਿਆਰਾ ਸ਼ਹਿਰ, ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਸੋਹਣਾ ਸ਼ਹਿਰ, ਜਿਸ ਨੂੰ ਬਚਾਉਣ ਦੀ, ਜਿਸ ਨੂੰ ਦੁਬਾਰਾ ਜਿੱਥੇ ਰੌਣਕਾਂ ਲਾਉਣ ਦੀ ਅਸੀਂ ਪਿਛਲੇ 3.5 ਸਾਲਾਂ 'ਚ ਹਰ ਮੁਮਕਿਨ ਪ੍ਰਯਾਸ ਕੀਤਾ ਹੈ। ਉੱਥੇ ਉਸ ਸ਼ਹਿਰ ਦੀ ਜੋ ਦਿੱਕਤ ਹੈ, ਉਹ ਸਭ ਤੋਂ ਵੱਡੀ ਪ੍ਰੋਬਲਮ ਉਹ ਇਹ ਹੈ ਕਿ ਸ਼ਹਿਰ ਦੀ ਜਿਹੜੀ ਮੇਨ ਜ਼ਮੀਨ ਹੈ, ਉਹ NFL ਤੇ BBMB ਉਸ ਦੇ ਉੱਤੇ ਆਪਣਾ ਕਲੇਮ ਰੱਖਦੇ ਨੇ। ਤੇ ਖਾਸ ਕਰਕੇ ਜਿਹੜਾ ਸਾਡਾ ਮੇਨ ਮਾਰਕੀਟ ਹੈ, ਕਿਲਨ ਏਰੀਆ ਹੈ, ਅੱਡਾ ਮਾਰਕੀਟ ਹੈ, ਪਹਾੜੀ ਮਾਰਕੀਟ ਹੈ, ਇਹ ਸਾਰਾ ਏਰੀਆ ਸ਼ਹਿਰ ਦੀ ਜਾਨ ਹੈ। ਤੇ ਲਗਾਤਾਰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ BBMB ਵੱਲੋਂ ਉੱਥੇ ਦੇ ਜਿਹੜੇ ਸਾਡੇ ਬਾਸ਼ਿੰਦੇ ਨੇ, ਸਾਡੇ ਰੈਜ਼ੀਡੈਂਟਸ ਨੂੰ ਤੰਗ ਕੀਤਾ ਜਾ ਰਿਹਾ। ਪਿਛਲੇ ਕੁਝ ਦਿਨਾਂ ਦੇ ਵਿੱਚ ਮੈਂ ਆਪਣੇ ਬਜ਼ੁਰਗਾਂ ਨੂੰ, ਮੇਨ ਮਾਰਕੀਟ ਦੇ ਦੁਕਾਨਦਾਰਾਂ ਨੂੰ, ਕਿਲਨ ਏਰੀਆ ਦੇ ਬਜ਼ੁਰਗਾਂ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹ ਬਹੁਤ ਚਿੰਤਾ ਉਹਨਾਂ ਦੇ, ਉਹ ਕਹਿੰਦੇ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ, ਕਈ ਦਸ਼ਕਾਂ ਤੋਂ ਅਸੀਂ ਹਰ ਵੇਲੇ ਡਰ ਦੇ ਵਿੱਚ, ਹਰ ਵੇਲੇ ਸਹਿਮ ਦੇ ਵਿੱਚ ਇਹ ਜ਼ਿੰਦਗੀ ਜੀ ਰਹੇ ਹਾਂ ਕਿ ਕਦੋਂ ਪਤਾ ਨਹੀਂ ਸਾਡੀ ਛੱਤ ਖੋਹ ਲੂਗੀ, ਕਦੋਂ ਸਾਡਾ ਕਾਰੋਬਾਰ ਸਾਡੇ ਤੋਂ ਖੋਹ ਲਿਆ ਜਾਊਗਾ। ਆਪ ਸਭ ਨੇ ਮੇਰੀ ਡਿਊਟੀ ਲਾਈ ਹੈ, ਹੈ ਨਾ? ਮੈਂ ਤੁਹਾਡਾ ਬੇਟਾ ਹਾਂ, ਤੁਹਾਡਾ ਭਾਈ ਹਾਂ, ਆਪ ਸਭ ਨੇ ਮੇਰੀ ਡਿਊਟੀ ਲਾਈ ਹੈ। ਰੀਸੈਂਟਲੀ ਹਾਈ ਕੋਰਟ ਦਾ ਇੱਕ ਆਰਡਰ ਆਇਆ ਇੱਕ ਦੁਕਾਨ ਨੂੰ ਲੈ ਕੇ, ਉਸ ਤੋਂ ਬਾਅਦ ਵੀ ਪੈਨਿਕ ਹੋਰ ਵੱਧ ਗਿਆ। ਆਪਣੇ ਬੇਟੇ ਦੇ ਉੱਤੇ ਵਿਸ਼ਵਾਸ ਰੱਖੋ ਜੀ। ਅਸੀਂ, CM ਸਾਹਿਬ ਜਿੱਦਾਂ ਹੀ ਵਾਪਸ ਆਉਂਦੇ ਆ, ਨੰਗਲ ਦੇ ਇੱਕ ਰੈਜ਼ੀਡੈਂਟਸ ਦੀ ਟੀਮ ਨੂੰ ਲੈ ਕੇ CM ਸਾਹਿਬ ਨੂੰ ਮਿਲਣਗੇ। ਟੋਟਲ ਜਿਹੜੇ ਕਾਗਜ਼ ਹੈ, ਮੈਂ ਸਾਰਾ ਰਿਕਾਰਡ ਚੈੱਕ ਕਰਵਾ ਰਿਹਾ। ਟੋਟਲ ਜਿਹੜੀ ਫਰਦ ਹੈ, ਉਹ ਅੱਜ ਵੀ ਪੰਜਾਬ ਸਰਕਾਰ ਦੇ ਨਾਮ ਤੇ ਬੋਲ ਰਹੀਆਂ। ਸਿਰਫ ਮਿਸਮੈਨੇਜਮੈਂਟ ਕਰਕੇ, ਸਮੇਂ-ਸਮੇਂ ਦੇ ਉੱਤੇ ਸਹੀ ਪੈਰਵੀ ਨਾ ਹੋਣ ਕਰਕੇ ਅਸੀਂ ਆਪਣੀ ਜ਼ਮੀਨ ਜਿਹੜੀ ਹੈ, ਅੱਜ ਸਾਡੇ ਇਹ ਹਾਲਾਤ ਹੈ ਕਿ ਸਾਨੂੰ ਹਰ ਚੀਜ਼ ਲਈ NOC BBMB ਤੋਂ ਮੰਗਣੀ ਪੈ ਰਹੀ ਤੇ ਉਹ ਸਾਡੇ ਸਿਰ ਤੇ ਆ ਕੇ ਬਹਿ ਗਏ ਨੇ। ਇਸ ਸਾਰੀ ਚੀਜ਼ ਨੂੰ ਠੀਕ ਕਰਨ ਦੇ ਲਈ ਜਿੱਦਾਂ ਹੀ ਇੱਕ ਤਾਂ ਨੈਕਸਟ ਵੀਕ ਵੀ ਅਸੀਂ ਇੱਕ ਮੀਟਿੰਗ ਰੱਖਦੇ ਹਾਂ, ਜਿਹਦੇ ਪੰਜਾਬ ਦੇ ਜਿਹੜੇ ਟੌਪ ਅਫੀਸ਼ੀਅਲਸ ਹੈ ਉਹ ਸਾਰੇ ਹੋਣਗੇ, AG ਸਾਹਿਬ ਹੋਣਗੇ ਤੇ ਜਿੱਦਾਂ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਵਕਤ ਜਾਪਾਨ ਦੇ ਦੌਰੇ ਤੇ ਨੇ, ਵਾਪਸ ਆਉਂਦੇ ਨੇ, ਸਾਰੇ ਨੰਗਲ ਦੇ ਜਿਹੜੇ ਸਾਡੇ ਰੈਜ਼ੀਡੈਂਟਸ ਦੀ ਕਮੇਟੀ ਬਣਾ ਕੇ ਤੇ ਤੁਹਾਡੇ ਬੇਟੇ ਦਾ, ਤੁਹਾਡੇ ਪੁੱਤ ਦਾ, ਤੁਹਾਡੇ ਭਾਈ ਦਾ ਵਾਅਦਾ ਹੈ, ਜੋ ਮਰਜ਼ੀ ਕਰਨਾ ਪਵੇ ਇਸ ਦੁਨੀਆ ਦੇ ਉੱਤੇ, ਨੰਗਲ ਦੀ ਇੱਕ ਵੀ ਛੱਤ, ਇੱਕ ਵੀ ਦੁਕਾਨ ਦੀ ਜ਼ਿੰਮੇਵਾਰੀ ਮੇਰੀ ਹੈ। ਹਰ ਮੁਮਕਿਨ ਚੀਜ਼ ਹੈ ਨਾ, ਅਸੀਂ ਉਹ ਕਰਾਂਗੇ ਤੇ ਅਸੀਂ ਆਪਣੀ ਜਿਹੜੀ ਨੰਗਲ ਦੀ ਜਿਹੜੀ ਜ਼ਮੀਨ ਹੈ, ਉਹ ਵਾਪਸ ਆਪਣੇ ਰੈਜ਼ੀਡੈਂਟਸ ਨੂੰ, ਚਾਹੇ ਥਰੂ ਲੀਜ਼ ਜਾਂ ਜੋ ਵੀ, ਜਾਂ ਮੇਰੀ ਇੱਛਾ ਹੈ ਕਿ ਸਭ ਨੂੰ ਰਜਿਸਟਰੀਆਂ ਹੋਣ, ਅਸੀਂ ਇਸ ਮੈਕੈਨਿਜ਼ਮ ਦੇ ਉੱਤੇ ਕਰਾਂਗੇ। ਇਸ ਦੇ ਲਈ ਸਾਨੂੰ ਕੋਈ ਕੈਬਨਿਟ 'ਚ ਲੈ ਕੇ ਆਉਣਾ ਪਵੇ ਜਾਂ ਜਿਹੜਾ ਹੈ, ਕਿਉਂਕਿ ਇਹ ਪੰਜਾਬ ਸਰਕਾਰ ਦੀ ਹੀ ਮਲਕੀਅਤ ਹੈ ਤੇ BBMB ਨਜਾਇਜ਼ ਸਾਡੇ ਬੰਦਿਆਂ ਨੂੰ ਤੰਗ ਕਰ ਰਿਹਾ ਹੈ। ਇਸ ਹਫਤੇ ਵੀ ਇਹਦੇ 'ਚ ਮੀਟਿੰਗ ਰੱਖਾਂਗੇ ਤੇ ਫਿਰ ਉਸ ਤੋਂ ਨੈਕਸਟ ਵੀਕ ਜਿੱਦਾਂ ਹੀ CM ਸਾਹਿਬ ਆਉਂਦੇ ਆ, ਇੱਕ ਮੀਟਿੰਗ CM ਸਾਹਿਬ ਦੇ ਲੈਵਲ ਤੇ ਵੀ ਰੱਖਾਂਗੇ ਉਹਨਾਂ ਨੂੰ ਰਿਕੁਐਸਟ ਕਰਕੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਇਸ ਮਸਲੇ ਨੂੰ ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਤੇ ਪਰਮਾਨੈਂਟ ਸੋਲੂਸ਼ਨ ਵੀ ਲੱਭਾਂਗੇ। ਬਹੁਤ ਬਹੁਤ ਧੰਨਵਾਦ ਜੀ, ਨਮਸਤੇ। ਨੰਗਲ ਸ਼ਹਿਰ ਦੇ ਇੱਕ ਬਹੁਤ ਇੰਪੋਰਟੈਂਟ ਮਸਲੇ ਦੇ ਬਾਰੇ ਆਪ ਸਭ ਦੇ ਨਾਲ ਜਿਹੜਾ ਹੈ ਇਹ ਵੀਡੀਓ ਸਾਂਝੀ ਕਰ ਰਿਹਾ ਹਾਂ। ਸਾਡਾ ਨੰਗਲ ਸ਼ਹਿਰ, ਉਹ ਬਹੁਤ ਪਿਆਰਾ ਸ਼ਹਿਰ, ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਸੋਹਣਾ ਸ਼ਹਿਰ, ਜਿਸ ਨੂੰ ਬਚਾਉਣ ਦੀ, ਜਿਸ ਨੂੰ ਦੁਬਾਰਾ ਜਿੱਥੇ ਰੌਣਕਾਂ ਲਾਉਣ ਦੀ ਅਸੀਂ ਪਿਛਲੇ 3.5 ਸਾਲਾਂ 'ਚ ਹਰ ਮੁਮਕਿਨ ਪ੍ਰਯਾਸ ਕੀਤਾ ਹੈ। ਉੱਥੇ ਉਸ ਸ਼ਹਿਰ ਦੀ ਜੋ ਦਿੱਕਤ ਹੈ, ਉਹ ਸਭ ਤੋਂ ਵੱਡੀ ਪ੍ਰੋਬਲਮ ਉਹ ਇਹ ਹੈ ਕਿ ਸ਼ਹਿਰ ਦੀ ਜਿਹੜੀ ਮੇਨ ਜ਼ਮੀਨ ਹੈ, ਉਹ NFL ਤੇ BBMB ਉਸ ਦੇ ਉੱਤੇ ਆਪਣਾ ਕਲੇਮ ਰੱਖਦੇ ਨੇ। ਤੇ ਖਾਸ ਕਰਕੇ ਜਿਹੜਾ ਸਾਡਾ ਮੇਨ ਮਾਰਕੀਟ ਹੈ, ਕਿਲਨ ਏਰੀਆ ਹੈ, ਅੱਡਾ ਮਾਰਕੀਟ ਹੈ, ਪਹਾੜੀ ਮਾਰਕੀਟ ਹੈ, ਇਹ ਸਾਰਾ ਏਰੀਆ ਸ਼ਹਿਰ ਦੀ ਜਾਨ ਹੈ। ਤੇ ਲਗਾਤਾਰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ BBMB ਵੱਲੋਂ ਉੱਥੇ ਦੇ ਜਿਹੜੇ ਸਾਡੇ ਬਾਸ਼ਿੰਦੇ ਨੇ, ਸਾਡੇ ਰੈਜ਼ੀਡੈਂਟਸ ਨੂੰ ਤੰਗ ਕੀਤਾ ਜਾ ਰਿਹਾ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਮੈਂ ਆਪਣੇ ਬਜ਼ੁਰਗਾਂ ਨੂੰ, ਮੇਨ ਮਾਰਕੀਟ ਦੇ ਦੁਕਾਨਦਾਰਾਂ ਨੂੰ, ਕਿਲਨ ਏਰੀਆ ਦੇ ਬਜ਼ੁਰਗਾਂ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹ ਬਹੁਤ ਚਿੰਤਾ ਉਹਨਾਂ ਦੇ, ਉਹ ਕਹਿੰਦੇ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ, ਕਈ ਦਸ਼ਕਾਂ ਤੋਂ ਅਸੀਂ ਹਰ ਵੇਲੇ ਡਰ ਦੇ ਵਿੱਚ, ਹਰ ਵੇਲੇ ਸਹਿਮ ਦੇ ਵਿੱਚ ਇਹ ਜ਼ਿੰਦਗੀ ਜੀ ਰਹੇ ਹਾਂ ਕਿ ਕਦੋਂ ਪਤਾ ਨਹੀਂ ਸਾਡੀ ਛੱਤ ਖੋਹ ਲੂਗੀ, ਕਦੋਂ ਸਾਡਾ ਕਾਰੋਬਾਰ ਸਾਡੇ ਤੋਂ ਖੋਹ ਲਿਆ ਜਾਊਗਾ। ਆਪ ਸਭ ਨੇ ਮੇਰੀ ਡਿਊਟੀ ਲਾਈ ਹੈ, ਹੈ ਨਾ, ਮੈਂ ਤੁਹਾਡਾ ਬੇਟਾ ਹਾਂ, ਤੁਹਾਡਾ ਭਾਈ ਹਾਂ, ਆਪ ਸਭ ਨੇ ਮੇਰੀ ਡਿਊਟੀ ਲਾਈ ਹੈ। ਰੀਸੈਂਟਲੀ ਹਾਈ ਕੋਰਟ ਦਾ ਇੱਕ ਆਰਡਰ ਆਇਆ ਇੱਕ ਦੁਕਾਨ ਨੂੰ ਲੈ ਕੇ, ਉਸ ਤੋਂ ਬਾਅਦ ਵੀ ਪੈਨਿਕ ਹੋਰ ਵੱਧ ਗਿਆ। ਆਪਣੇ ਬੇਟੇ ਦੇ ਉੱਤੇ ਵਿਸ਼ਵਾਸ ਰੱਖੋ ਜੀ। ਅਸੀਂ, CM ਸਾਹਿਬ ਜਿੱਦਾਂ ਹੀ ਵਾਪਸ ਆਉਂਦੇ ਆ, ਨੰਗਲ ਦੇ ਇੱਕ ਰੈਜ਼ੀਡੈਂਟਸ ਦੀ ਟੀਮ ਨੂੰ ਲੈ ਕੇ CM ਸਾਹਿਬ ਨੂੰ ਮਿਲਣਗੇ। ਟੋਟਲ ਜਿਹੜੇ ਕਾਗਜ਼ ਹੈ, ਮੈਂ ਸਾਰਾ ਰਿਕਾਰਡ ਚੈੱਕ ਕਰਵਾ ਰਿਹਾ। ਟੋਟਲ ਜਿਹੜੀ ਫਰਦ ਹੈ, ਉਹ ਅੱਜ ਵੀ ਪੰਜਾਬ ਸਰਕਾਰ ਦੇ ਨਾਮ ਤੇ ਬੋਲ ਰਹੀ ਹੈ। ਸਿਰਫ ਮਿਸਮੈਨੇਜਮੈਂਟ ਕਰਕੇ, ਸਮੇਂ-ਸਮੇਂ ਦੇ ਉੱਤੇ ਸਹੀ ਪੈਰਵੀ ਨਾ ਹੋਣ ਕਰਕੇ ਅਸੀਂ ਆਪਣੀ ਜ਼ਮੀਨ ਜਿਹੜੀ ਹੈ, ਅੱਜ ਸਾਡੇ ਇਹ ਹਾਲਾਤ ਹੈ ਕਿ ਸਾਨੂੰ ਹਰ ਚੀਜ਼ ਲਈ NOC BBMB ਤੋਂ ਮੰਗਣੀ ਪੈ ਰਹੀ ਤੇ ਉਹ ਸਾਡੇ ਸਿਰ ਤੇ ਆ ਕੇ ਬਹਿ ਗਏ ਨੇ। ਇਸ ਸਾਰੀ ਚੀਜ਼ ਨੂੰ ਠੀਕ ਕਰਨ ਦੇ ਲਈ ਜਿੱਦਾਂ ਹੀ ਇੱਕ ਤਾਂ ਨੈਕਸਟ ਵੀਕ ਵੀ ਅਸੀਂ ਇੱਕ ਮੀਟਿੰਗ ਰੱਖਦੇ ਹਾਂ, ਜਿਹਦੇ ਪੰਜਾਬ ਦੇ ਜਿਹੜੇ ਟੌਪ ਅਫੀਸ਼ੀਅਲਸ ਹੈ ਉਹ ਸਾਰੇ ਹੋਣਗੇ, AG ਸਾਹਿਬ ਹੋਣਗੇ ਤੇ ਜਿੱਦਾਂ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਵਕਤ ਜਾਪਾਨ ਦੇ ਦੌਰੇ ਤੇ ਨੇ, ਵਾਪਸ ਆਉਂਦੇ ਨੇ, ਸਾਰੇ ਨੰਗਲ ਦੇ ਜਿਹੜੇ ਸਾਡੇ ਰੈਜ਼ੀਡੈਂਟਸ ਦੀ ਕਮੇਟੀ ਬਣਾ ਕੇ ਤੇ ਤੁਹਾਡੇ ਬੇਟੇ ਦਾ, ਤੁਹਾਡੇ ਪੁੱਤ ਦਾ, ਤੁਹਾਡੇ ਭਾਈ ਦਾ ਵਾਅਦਾ ਹੈ, ਜੋ ਮਰਜ਼ੀ ਕਰਨਾ ਪਵੇ ਇਸ ਦੁਨੀਆ ਦੇ ਉੱਤੇ, ਨੰਗਲ ਦੀ ਇੱਕ ਵੀ ਛੱਤ, ਇੱਕ ਵੀ ਦੁਕਾਨ ਦੀ ਜ਼ਿੰਮੇਵਾਰੀ ਮੇਰੀ ਹੈ। ਹਰ ਮੁਮਕਿਨ ਚੀਜ਼ ਹੈ ਨਾ, ਅਸੀਂ ਉਹ ਕਰਾਂਗੇ ਤੇ ਅਸੀਂ ਆਪਣੀ ਜਿਹੜੀ ਨੰਗਲ ਦੀ ਜਿਹੜੀ ਜ਼ਮੀਨ ਹੈ, ਉਹ ਵਾਪਸ ਆਪਣੇ ਰੈਜ਼ੀਡੈਂਟਸ ਨੂੰ, ਚਾਹੇ ਥਰੂ ਲੀਜ਼ ਜਾਂ ਜੋ ਵੀ, ਜਾਂ ਮੇਰੀ ਇੱਛਾ ਹੈ ਕਿ ਸਭ ਨੂੰ ਰਜਿਸਟਰੀਆਂ ਹੋਣ, ਅਸੀਂ ਇਸ ਮੈਕੈਨਿਜ਼ਮ ਦੇ ਉੱਤੇ ਕਰਾਂਗੇ। ਇਸ ਦੇ ਲਈ ਸਾਨੂੰ ਕੋਈ ਕੈਬਨਿਟ 'ਚ ਲੈ ਕੇ ਆਉਣਾ ਪਵੇ ਜਾਂ ਜਿਹੜਾ ਹੈ, ਕਿਉਂਕਿ ਇਹ ਪੰਜਾਬ ਸਰਕਾਰ ਦੀ ਹੀ ਮਲਕੀਅਤ ਹੈ ਤੇ BBMB ਨਜਾਇਜ਼ ਸਾਡੇ ਬੰਦਿਆਂ ਨੂੰ ਤੰਗ ਕਰ ਰਿਹਾ ਹੈ। ਇਸ ਹਫਤੇ ਵੀ ਇਹਦੇ 'ਚ ਮੀਟਿੰਗ ਰੱਖਾਂਗੇ ਤੇ ਫਿਰ ਉਸ ਤੋਂ ਨੈਕਸਟ ਵੀਕ ਜਿੱਦਾਂ ਹੀ CM ਸਾਹਿਬ ਆਉਂਦੇ ਆ, ਇੱਕ ਮੀਟਿੰਗ CM ਸਾਹਿਬ ਦੇ ਲੈਵਲ ਤੇ ਵੀ ਰੱਖਾਂਗੇ ਉਹਨਾਂ ਨੂੰ ਰਿਕੁਐਸਟ ਕਰਕੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਮਸਲੇ ਨੂੰ ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਤੇ ਪਰਮਾਨੈਂਟ ਸੋਲੂਸ਼ਨ ਵੀ ਲੱਭਾਂਗੇ। ਬਹੁਤ ਬਹੁਤ ਧੰਨਵਾਦ ਜੀ, ਨਮਸਤੇ।